ਆਓ ਉੱਤੇ ਚੜ੍ਹ ਕੇ ਕਰੋ, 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 ਕਰੋ। ਸਰ, ਇੱਕ ਮਿੰਟ, ਦੀਪਕ ਪਿੱਛੇ ਆ। ਉਹ ਕੀ ਕਰਨ ਦੇ ਧੱਕੇ ਮਾਰੀ ਵੀ ਹੈਗੀ ਆ। ਗੁਰਦਾਸਪੁਰ ਪੁਲਿਸ ਨੇ ਇੱਕ ਇੰਡੀਅਨ ਆਇਲ ਦੇ ਟਰੱਕ ਨੂੰ ਜਿਹੜਾ ਵਾ ਕਾਬੂ ਕੀਤਾ ਹੈਗਾ।
ਐ ਮਾਰੋ ਛੋਟ ਲਾਂਦੇ ਦੀ ਉੱਤੋਂ ਦੀ।
ਤਸਕਰੀ ਦਾ ਇੱਕ ਨਵਾਂ ਢੰਗ ਜਿਹੜਾ ਵਾ ਤਸਕਰਾਂ ਨੇ ਲੱਭਿਆ ਹੈਗਾ ਵਾ।
ਇੱਧਰ ਆ ਜਾ, ਪਿੱਛੇ ਆ ਜਾ, ਪਿੱਛੇ ਆ ਜਾ,
ਤੁਸੀਂ ਵੇਖ ਸਕਦੇ ਹੋ ਕਿ ਇਹ ਇੰਡੀਅਨ ਆਇਲ ਦਾ ਟਰੱਕ ਹੈਗਾ ਵਾ, ਜਿਸ ਦੇ ਵਿੱਚ ਖਾਨੇ ਬਣਾ ਕੇ ਇਹਦੇ ਵਿੱਚ ਜਿਹੜੀ ਸ਼ਰਾਬ ਜਿਹੜੀ ਆ ਉਹਦੀ ਸਮਗਲਿੰਗ ਜਿਹੜੀ ਆ ਕੀਤੀ ਜਾਂਦੀ ਹੈਗੀ ਸੀ।
ਇੱਧਰ ਪਿੱਛੇ ਹੋ ਜਾ। ਉੱਪਰੋਂ ਲਾਂਦੇ ਦੀ ਮਾਰ, ਉੱਪਰੋਂ ਲਾਂਦੇ ਦੀ ਮਾਰ।
ਦੱਸਿਆ ਜਾ ਰਿਹਾ ਕਿ ਇਹ ਵਿਅਕਤੀ ਜਿਹੜਾ ਹੈਗਾ ਵਾ ਹੁਸ਼ਿਆਰਪੁਰ ਦਾ ਹੈਗਾ ਵਾ, ਜਿਸ ਦੇ ਕੋਲੋਂ ਇਹ ਸ਼ਰਾਬ ਜਿਹੜੀ ਆ ਬਰਾਮਦ ਕੀਤੀ ਗਈ ਆ।
ਰਾਹੁਲ, ਇੱਧਰ ਆ।
ਦੱਸਿਆ ਜਾ ਰਿਹਾ ਕਿ ਇਹ ਸ਼ਰਾਬ ਜਿਹੜੀ ਹੈ ਇਹ ਚੰਡੀਗੜ੍ਹ ਤੋਂ ਲਿਆ ਕੇ ਵੱਖ-ਵੱਖ ਹਿੱਸਿਆਂ ਦੇ ਵਿੱਚ ਵੇਚੀ ਜਾਂਦੀ ਸੀ। ਖਾਸ ਤੌਰ ਤੇ ਤਸਕਰੀ ਦਾ ਜਿਹੜਾ ਵਾ ਨਵਾਂ ਢੰਗ ਜਿਹੜਾ ਵਾ ਲੱਭਿਆ ਹੈਗਾ। ਇਸ ਟੈਂਕਰ ਇਸ ਟਰੱਕ ਦੇ ਵਿੱਚੋਂ ਸ਼ਰਾਬ ਦੀਆਂ ਪੇਟੀਆਂ ਜਿਹੜੀਆਂ ਨੇ ਉਹ ਕੱਢੀਆਂ ਜਾ ਰਹੀਆਂ ਨੇ। ਜਿਹੜੇ ਗੁਰਦਾਸਪੁਰ ਦੇ ਜਿਹੜੀ ਸਦਰ ਪੁਲਿਸ ਹੈਗੀ ਆ, ਉਸ ਦੇ ਵੱਲੋਂ ਇਸ ਟਰੱਕ ਨੂੰ ਜਿਹੜਾ ਵਾ ਬੱਬਰੀ ਬਾਈਪਾਸ ਤੋਂ ਕਾਬੂ ਕੀਤਾ ਗਿਆ। ਮੁਖਬਰ ਖਾਸ ਤੋਂ ਇਤਲਾਹ ਮਿਲੀ ਸੀ ਕਿ ਇਸ ਟਰੱਕ ਦੇ ਵਿੱਚ ਕੋਈ ਸ਼ੱਕੀ ਚੀਜ਼ ਜਿਹੜੀ ਹੋ ਸਕਦੀ ਹੈ, ਜਿਸ ਤੋਂ ਬਾਅਦ ਇਸ ਟਰੱਕ ਦੀ ਤਲਾਸ਼ੀ ਲਈ ਗਈ ਤਾਂ ਇਹ ਟਰੱਕ ਖਾਸ ਤੌਰ ਤੇ ਇਸੇ ਲਈ ਬਣਾਇਆ ਗਿਆ ਕਿ ਇਸ ਸ਼ਰਾਬ ਦੀਆਂ ਪੇਟੀਆਂ ਜਿਹੜੀਆਂ ਨੇ ਉਹ ਬਰਾਮਦ ਕੀਤੀਆਂ ਗਈਆਂ। ਹਾਲਾਂਕਿ ਹੁਣ ਕਿਹਾ ਜਾ ਰਿਹਾ ਕਿ ਡਰਾਈਵਰ ਨੂੰ ਜਿਹੜਾ ਵਾ ਗ੍ਰਿਫਤਾਰ ਕਰ ਲਿਆ ਗਿਆ ਹੈਗਾ। ਇਹਦਾ ਮਾਲਕ ਕੌਣ ਹੈਗਾ ਵਾ, ਕਿਹਨੇ ਇਹਨੂੰ ਬਣਾਇਆ ਹੈਗਾ ਵਾ, ਕਿਸਨੇ ਜਿਹੜੀ ਸਾਰੀ
ਮਿਲੇ।
ਉਸ ਨੂੰ ਜਿਹੜਾ ਵਾ ਕਾਬੂ ਕੀਤਾ ਹੈਗਾ। ਇਸ ਟਰੱਕ ਦੀ ਗੱਲ ਕੀਤੀ ਜਾਵੇ ਤਾਂ ਇਸ ਟਰੱਕ ਦੇ ਵਿੱਚ ਵੱਖਰੇ ਵੱਖਰੇ ਖਾਨੇ ਜਿਹੜੇ ਨੇ, ਤਹਿ ਖਾਨੇ ਜਿਹੜੇ ਨੇ ਉਹ ਬਣਾਏ ਗਏ ਨੇ ਤਾਂ ਜੋ
ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ ਜੀ ਦੇ ਦਿਸ਼ਾ ਨਿਰਦੇਸ਼ ਅਧੀਨ ਜਿਹੜੇ ਭੈੜੇ ਪੁਰਸ਼ਾਂ ਦੀ ਚੈਕਿੰਗ ਸੰਬੰਧੀ ਅਤੇ ਨਸ਼ੇ ਦੀ ਰੋਕਥਾਮ ਸੰਬੰਧੀ ਮੁਹਿੰਮ ਚੱਲ ਰਹੀ ਸੀ, ਇਸ ਦੌਰਾਨ ਸਾਡੀ ਪੁਲਿਸ ਨੂੰ ਇੱਕ ਮੁਖਬਰੀ ਮਿਲੀ ਕਿ ਇੱਕ ਟੈਂਕਰ ਵਿੱਚ, ਤੇਲ ਵਾਲੇ ਟੈਂਕਰ ਵਿੱਚ ਸ਼ਰਾਬ ਦੀਆਂ ਪੇਟੀਆਂ ਲਿਆ ਕੇ ਨਵੇਂ ਤਰੀਕੇ ਨਾਲ ਤਸਕਰੀ ਕੀਤੀ ਜਾ ਰਹੀ ਹੈ, ਜਿਸ ਸੰਬੰਧੀ ਐਸਐਚਓ ਸਾਡੇ ਸਦਰ ਤੇ ਸਪੈਸ਼ਲ ਬ੍ਰਾਂਚ ਦੇ ਇੰਸਪੈਕਟਰ ਜਸਵੀਰ ਸਿੰਘ ਹੋਰਾਂ ਨੇ ਨਾਕਾ ਬੱਬਰੀ ਪਾਸ ਤੇ ਲਾਇਆ ਹੋਇਆ ਸੀ ਤੇ ਇੱਕ ਟੈਂਕਰ ਨੂੰ ਰੋਕ ਕੇ ਚੈੱਕ ਕੀਤਾ ਤੇ ਉਸ ਵਿੱਚੋਂ 41 ਪੇਟੀਆਂ ਸ਼ਰਾਬ ਮੈਕਡਾਵਲ ਬਰਾਮਦ ਹੋਈ, ਜਿਸ ਤੇ ਥਾਣਾ ਸਦਰ ਵਿੱਚ ਐਫਆਈਆਰ ਲੌਜ ਕਰ ਲਈ ਗਈ ਹੈ। ਦੋਸ਼ੀ ਨੂੰ, ਟਰੱਕ ਡਰਾਈਵਰ ਨੂੰ ਗ੍ਰਿਫਤਾਰ ਕਰ ਲਿਆ।
ਨਿਕਲੇ, ਕੀ ਪਛਾਣ ਹੋਈ ਇਹਨਾਂ ਦੀ?
ਅਜੇ ਇਨਵੈਸਟੀਗੇਸ਼ਨ ਪਾਰਟ, ਅਸੀਂ ਅੱਜ ਪੁੱਛਗਿੱਛ ਕਰ ਰਹੇ ਹਾਂ ਤੇ ਬੈਕਵਰਡ ਤੇ ਫਾਰਵਰਡ ਲਿੰਕ ਅਸੀਂ ਜਿਹੜੇ ਉਹ ਪਤਾ ਕਰਾਂਗੇ ਵੀ ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਲੈ ਕੇ ਜਾਣਾ ਸੀ।
ਤਰੀਕਾ ਕੀ ਬਣਾਇਆ ਸੀ ਇਹਨਾਂ ਨੇ?
ਤਰੀਕਾ ਜਿਹੜਾ ਤੇਲ ਵਾਲਾ ਟੈਂਕਰ ਹੁੰਦਾ, ਉਹਦੇ ਵਿੱਚ ਖਾਨੇ ਬਣਾਏ ਹੋਏ ਸੀ ਤੇ ਉਹਦੇ ਵਿੱਚ ਪੇਟੀਆਂ ਰੱਖੀਆਂ ਹੋਈਆਂ ਸੀ।
ਚੰਡੀਗੜ੍ਹ ਤੋਂ ਲਿਆਈ ਸ਼ਰਾਬ?
ਇਹ ਚੰਡੀਗੜ੍ਹ ਮਾਰਕਾ ਸ਼ਰਾਬ ਚੰਡੀਗੜ੍ਹ ਤੋਂ ਆਈ ਸੀ।
ਜਿਹੜਾ ਬੰਦਾ ਫੜਿਆ ਗਿਆ, ਇਹਦੀ ਪਹਿਚਾਣ ਕਿੱਥੋਂ ਦੀ ਹੋਈ ਹੈ, ਕਿੱਥੋਂ ਦਾ ਰਹਿਣ ਵਾਲਾ?
ਇਹਦਾ ਨਾਂ ਹੈਗਾ ਜੀ ਬਲਵਿੰਦਰ ਸਿੰਘ son of Jaswinder Singh, Hoshiarpur ਦਾ ਰਹਿਣ ਵਾਲਾ ਹੈ।
ਇਹ ਸਰ ਸਪਲਾਈ ਕਿੱਥੇ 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 ਕਰਦੇ ਆ ਇਹ?
ਇਹ ਅਜੇ ਇਹਦੇ ਕੋਲ ਪੁੱਛਗਿੱਛ ਕਰਨੀ ਹੈ ਵੀ ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਨੇ ਸਪਲਾਈ ਕਰਨੀ।
ਜਿਹੜਾ ਟੈਂਕਰ ਸਰ ਇਹਦਾ ਆਪਣਾ ਸੀ ਜਾਂ ਇਹਨੇ ਕਿਰਾਏ ਤੇ ਲਿਆ ਸੀ?
ਕਿਰਾਏ ਤੇ।
ਟੈਂਕਰ ਕਿਰਾਏ ਤੇ ਸੀ, ਇਹ ਡਰਾਈਵਰ ਸੀ।
ਕਿਰਾਏ ਤੇ। ਜਿਹੜਾ ਟੈਂਕਰ ਸਪੈਸ਼ਲ ਇਹਦੇ ਵਾਸਤੇ ਬਣਾਇਆ ਗਿਆ ਸ਼ਰਾਬ?
ਇਸੇ ਵਾਸਤੇ, ਸਪੈਸ਼ਲ ਇਸ ਵਾਸਤੇ ਬਣਾਇਆ ਗਿਆ, ਉਹਦੇ ਵਿੱਚ ਖਾਨੇ ਬਣਾਏ ਗਏ ਵੀ ਕਿਸੇ ਨੂੰ ਪਤਾ ਨਾ ਚੱਲੇ ਵੀ ਤੇਲ ਲੈ ਕੇ ਜਾ ਰਹੇ ਆ।
ਸਰ, ਜਿਹਦਾ ਟੈਂਕਰ
ਇਹਦੇ ਕੋਲ ਪੁੱਛਗਿੱਛ ਪੜਤਾਲ ਕਰਾਂਗੇ, ਸਾਰਾ ਕੁਝ ਇਨਵੈਸਟੀਗੇਸ਼ਨ ਵਿੱਚ ਜੋ ਦੋਸ਼ੀ ਪਾਏ ਜਾਣਗੇ, ਸਾਰਿਆਂ ਨੂੰ ਅਰੈਸਟ ਕੀਤਾ ਜਾਵੇਗਾ।
ਇਹ ਤੇਲ ਸਪਲਾਈ ਕਰਦਾ ਵੀ ਹੈ ਕਿ ਜਾਂ ਇਸੇ ਵਾਸਤੇ ਬਣਾਇਆ ਸੀ?
ਨਹੀਂ ਨਹੀਂ, ਸਿਰਫ ਇਸੇ ਕੰਮ ਵਾਸਤੇ ਬਣਾਇਆ ਸੀ।
ਖਾਨੇ ਕਿੱਦਾਂ ਦੇ ਸੀ? ਕੋਈ ਤਹਿਖਾਨੇ ਕਿਹਾ ਜਾ ਸਕਦਾ ਉਹਨਾਂ ਨੂੰ?
ਆਹ ਉਹਦੇ ਵਿੱਚ ਪਾਰਟੀਸ਼ਨ ਕੀਤੀ ਹੋਈ, ਜਿਹੜਾ ਪੂਰੇ ਦਾ ਟੈਂਕਰ ਉਹਦੇ ਵਿੱਚ ਪਾਰਟੀਸ਼ਨ ਕੀਤੀ ਹੋਈ ਹੈ। ਕਿਉਂਕਿ ਇਹ ਹੁਣੇ ਅਸੀਂ ਥੋੜੀ ਦੇਰ ਪਹਿਲਾਂ ਫੜਿਆ, ਸਾਰਾ ਅਸੀਂ ਪੂਰਾ ਵੈਰੀਫਾਈ ਕਰਾਂਗੇ ਤੇ ਇਸ ਬਾਰੇ ਫਿਰ ਆਪ ਜੀ ਨੂੰ ਸੂਚਿਤ ਕਰ ਦਿਆਂਗੇ। ਜੇ ਇਹਦੇ ਕੋਲ ਅਸੀਂ ਬਰੀਕੀ ਨਾਲ ਪੁੱਛਗਿੱਛ ਨਹੀਂ ਕੀਤੀ, ਬਰੀਕੀ ਨਾਲ ਪੁੱਛਗਿੱਛ ਕਰਕੇ ਸਾਰਾ ਜਿਹੜਾ ਮਾਮਲਾ ਆਪ ਜੀ ਦੇ ਨੋਟਿਸ ਵਿੱਚ ਲਿਆ। ਇਹ ਡਰਾਈਵਰ ਹੁਸ਼ਿਆਰਪੁਰ ਦਾ ਰਹਿਣ ਵਾਲਾ।